ਦੇ ਪਾਵਨ ਸਾਲ ਸ੍ਰੀ ਫਤਿਹਗੜ ਸਾਹਿਬ ਮੋਬਾਈਲ ਪਿੱਛੇ ਕਰੋ ਯਾਰ ਮੋਬਾਈਲ ਬੰਦ ਕਰ ਲੀਏ ਤਾਂ ਸਾਰਿਆਂ ਨੇ ਮੋਬਾਈਲ ਫੜ ਕੇ ਆਪਣੀ ਜਿਹੜੀ ਸੇਵਾ ਕੀਤੀ ਅੱਗੇ ਥੋੜੀ ਜਿਹੀ ਸੇਵਾ ਜਿਹੜੀ ਹੋਰ ਚੱਲੇਗੀ ਪਰ ਮੈਂ ਸਾਰੇ ਫਤਿਹਗੜ ਸਾਹਿਬ ਆਸਪਾਸ ਦਾ ਵੀ ਜਾਪ ਤੇ ਹੋਦੀ ਸਾਰੇ ਆਧਿਕ ਦੇ ਕਰਤਾਰਾਂ ਨਾਲ ਗੱਲ ਕਰਦਾ ਕਿ ਬੰਟੀ ਗੰਟੀ ਚ ਸਾਰਿਆਂ ਨੇ ਆ ਕੇ ਸੇਵਾ ਤੇ ਮਿਹਰ ਸਾਤਾ ਹੈ

ਫੈਸਲਾ ਸ਼੍ਰੀ ਕਾਰਟੇਸ਼ਾ ਦਾ ਤੇ ਫੈਸਲੇ ਦੇ ਉੱਤੇ ਜਿਹੜੇ ਇਦਾਂ ਐਕਚੁਅਲ ਟਵੀਟ ਕਰਦੇ ਆ ਇਦਾਂ ਸਟੇਟਮੈਂਟ ਦਿੰਦੇ ਆ ਇਹ ਕਿਸਮ ਦੀ ਅਦਾਲਤਿਕ ਸਾਹਿਬ ਦੀ ਸਰਵਚਤਤ ਨੂੰ ਚੁਣੋ ਕੀ ਦੇਣ ਵਾਲੀ ਗੱਲ ਕਿਸ ਕਰਕੇ ਜੋ ਹਕੂਮੰਦਾ ਇਹ ਰਮਨ ਮਾਲਕ ਜੀ ਨੂੰ ਪੁੱਛੋ ਤੇ ਜਦੋਂ ਦੁਨਿਆਵੀ ਅਦਾਲਤਾਂ ਦਾ ਕਿਸੇ ਛੋਟੀ ਰਾਸਤੇ ਵੀ ਕਦੀ ਫੈਸਲਾ ਆਇਆ ਉਦੋਂ ਨਹੀਂ ਤੁਹਾਡੀ ਟਵੀਟ ਕਰਨ ਦੀ ਹਿੰਮਤ ਪੈਦੀ ਨਹੀਂ ਕਿਉਂਕਿ ਪਤਾ ਹੁੰਦਾ ਹੈ ਜੱਜ ਸਾਹਿਬ ਨੇ ਫਲਾ ਲੈਣਾ ਹੈ ਕਿ ਮਾਨ ਹੰਦੀ ਦੇ ਵਿੱਚ ਤੇ ਜੇ ਸਿਕਾਂਦੀ ਸਰਵੋੱਚ ਸੰਸਥਾ ਦਾ ਫੈਸਲਾ ਹੋਵੇ ਤਾਂ ਜੋ ਮਲਟੀਪਾਰਟੀ ਇਹ ਇਹਨਾਂ ਨੂੰ ਇਹਨਾਂ ਜਥੇਬੰਦੀ ਤੇ ਰੱਖ ਕੇ ਸਾਰੇ ਨੂੰ ਗੱਲ ਕਰਨੀ ਚਾਹੀਦੀ ਹੈ ਚੰਗਾ ਲੱਗਦਾ ਹੈ। ਭਾਈ ਇੱਕ ਰਵਨੀਤ ਮਿੱਟੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਦ੍ਰਿੰਦਰ ਚੋੜਾ ਨੇ ਜਿਹੜਾ ਇਹ ਨਹੀਂ ਸਟੈਂਡ ਕੀਤਾ ਇਹ ਇਮੋਸ਼ਨਲ ਹੋ ਕੇ ਕੀਤਾ ਇਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਨੂੰ ਤੇ ਜਿਹੜੇ ਬੱਦੀ ਸਿੰਘਾਂ ਨੂੰ ਅਸੀਂ ਕਹਿੰਨੇ ਕਿ ਉਹਨਾਂ 30-30 ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ। ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬਲਸਿੰਗ ਨਾਲ ਨਹੀਂ ਇਹ ਸਰਦਾਰ ਮਨੀਤ ਸਿੰਘ ਮਿੱਟੂ ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਤ ਕੰਨ ਸਿੰਘ ਹਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ ਉੱਥੇ ਤੇ ਮਿੱਟੂ ਜੀ ਇਹ ਕਹਿੰਦੇ ਆ ਕਿ emoशनल ਕਿ ਜਿੰਨਾਂ ਨੇ 30-30 ਸਾਹ ਦੇ ਵੱਧ ਜਿਹੜੀ ਆ ਪਾਂਸੀ ਦੀਆਂ ਕੋਠੜੀਆਂ ਦੇ ਵਿੱਚ ਬਜ਼ਾਰਦੇ ਆ ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਚਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਪੇਡਾ ਸੀ ਕਿਉਂਕਿ ਇਹ ਡੋਗਰੀ ਨੀਤੀ ਕਿਉਂ ਹੈ ਬਿੱਟੂ ਸਾਹਿਬ ਬਿਨਾਂ ਆਤਾ ਵੱਡਾ ਮਨ ਕਰਨ ਜਦੋਂ ਅਸੀਂ ਮੰਨਤਾ ਦੇ ਕੀ ਚੀਜ਼ਾਂ ਰਿਤਾਤੀਆਂ ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਚੇ ਵਿੱਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਡਾਡਾ ਮਾਰਿਆ ਅਲੇ ਸਜਾਉਣ ਨਾਲ ਤੇ ਤੇ ਸਾਲ ਤੋਂ ਵੱਧ ਕੱਟ ਲਈ ਆ ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਤਨੀ ਚੀਜ਼ਾਂ ਯਾਦ ਕਰਦੀ ਡੋਗਣੀ ਨੀਤੀ ਨਾਲ ਬ੍ਰਾਉਨ ਹੈ ਨਾ ਕੁਝ ਕਰਕੇ ਦਿਖਾਉਣ ਫਿਰ ਦੂਜੇ ਨੂੰ ਮਤਦਨ ਕੀ ਕਹਿਣਾ ਚਾਹਿੰਗੇ ਜੁਜੀ ਗੁਰੂਆਂ ਦੀ ਪਵਿੱਤਰ ਧਰਤੀ ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰੂ ਚਰਨ ਸਰਸਨ ਵਾਸਤੇ ਗੁਰੂ ਦੀ ਇਹ ਸੇਵਾ ਕਰਨ ਵਾਸਤੇ ਇੱਥੇ ਆਏ ਆ ਔਰ ਗੁਰੂ ਸਾਹਿਬ ਕਿਰਪਾ ਕਰਨ ਪਰਚ ਕਰਨ ਸਾਡੇ ਤੋਂ ਇਹ ਸੇਵਾ ਲੈਣ ਦਾ ਸਾਨੂੰ ਸਾਡੇ ਤੇ ਬੰਨ ਉਦਮ ਸਾਨੂੰ ਬਖਸ਼ਿਸ਼ ਕਰ। ਹਾਂਜੀ ਤੇ ਮੁਠਿਆਈਆ ਸਾਹਿਬ ਇੱਕ ਜਿਹੜਾ ਇਹ ਹਮਲਾ ਹੋਇਆ ਸੀਗਾ ਉਸ ਤੋਂ ਬਾਅਦ ਮੁਠਿਆਈਆਂ ਵੀ ਵੱਲਿਆ ਜਾ ਰਹੀਆਂ ਕੀ ਕਾਰਨ ਲੱਗਦਾ ਕਿ ਇਹ ਮਾਹੌਲ ਕਿਉਂ ਬਣਿਆ ਜਾ ਰਿਹਾ ਹੈ? ਆਕੀਨਾ ਜੀ ਸਭ ਤੋਂ ਪਹਿਲਾਂ ਤਾਂ ਚਲੋ ਜੋ ਕੱਲ ਕਿਸਾਨ ਭਰਾਵਾਂ ਨਾਲ ਅੰਧਾਤਾ ਨਾਲ ਜੋ ਟੱਕੇ ਛਾਈ ਬੇਇਨਸਾਫੀ ਹੋਈ ਆ ਉਦੀ ਮੈਂ ਸਖਤ ਲਫ਼ਜ਼ਾਂ ਚ ਉਹਦੀ ਨਿਖੇਧੀ ਕਰਦਾ ਨਿੰਦਿਆ ਕਰਦਾ ਅੰਨਦਾਤਾ ਇਸ ਦੇਸ਼ ਦਾ ਬਹੁਤ ਵੱਡਾ ਸਪਾਈ ਹੈ ਔਰ ਜੇ ਉਹ ਦੇਸ਼ ਨੂੰ ਅੰਨ ਨਾ ਦੇਵੇ ਤੇ ਦੇਸ਼ ਕਦੇ ਵੀ ਆਪਦੇ ਪੈਰਾਂ ਤੇ ਖਲੋ ਨਾ ਸਕੇ ਇਸ ਲਈ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਨੂੰ ਉਲੰਧ ਕਰਨ ਵਾਲੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾ ਮੰਗਾਉਣ ਵਾਸਤੇ ਜੇ ਉਹ ਦਿੱਲੀ ਨੂੰ ਜਾਣ ਤੇ ਉਹਨਾਂ ਤੇ ਅਤਰੂ ਗੈਸ ਦੇ ਗੋਲੇ ਜਾਂ ਉਹਨਾਂ ਨੂੰ ਰੋਕਿਆ ਕੋਕਿਆ ਜਾਵੇ ਉਹਨਾਂ ਨਾਲ ਉਹਨਾਂ ਨੂੰ ਡਾਂਗਾ ਨਾਲ ਕੁੱਟਿਆ ਜਾਵੇ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਕਾਰਕੁਝੀ ਆ ਸਰਕਾਰਾਂ ਦੀ ਮਾੜੀ ਮਾਨਸਿਕਤਾ ਔਰ ਸਰਕਾਰ ਦੀ ਕਿਸਾਨਾਂ ਪ੍ਰਤੀ ਦੇਸ਼ ਦੇ ਅੰਨਦਾਤਾ ਪ੍ਰਤੀ ਕੀ ਸੋਚ ਹੈ ਇਸ ਤੋਂ ਉਹਨਾਂ ਦੀ ਸੋਚ ਸਪਸ਼ਟ ਹੁੰਦੀ ਹੈ ਤੇ ਮੈਂ ਉਸ ਨੂੰ ਕੰਡੈਮਨਡ ਕਰਦਾ ਹਾਂ ਔਰ ਅੱਜ ਸਰਕਾਰ ਦੀ ਗੁਰਪ੍ਰੀਤ ਭੁੱਲਰ ਪੁਲਿਸ ਦੀ ਕਮਿਸ਼ਨਰ ਦੀ ਹਰਪਾਲ ਰੰਧਾਵਾ ਦੀ ਤੇ ਪਾਕਿਸਤਾਨ ਦੇ ਆਈਐਸਆਈ 에ਜੰਟਾਂ ਦੀ ਮਿਲੀਭੁਗਤ ਦੀ ਅਗਲੀ ਕੜੀ ਸਬੂਤ ਵੱਡੇ ਸਬੂਤ ਤੇ ਖੁਲਾਸੇ ਅੱਜ 3:30 ਵਜੇ ਮੈਂ ਪ੍ਰੈਸ ਕਾਨਫਰੰਸ 'ਚ ਉਹ ਤੁਹਾਡੇ ਅੱਗੇ ਰੱਖਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਸਮਝ ਆਵੇ ਕਿ ਗੁਰੂ ਘਰ ਦੀ ਸੇਵਾ ਗੁਰੂ ਸਾਹਿਬ ਨੇ ਇਹ ਸੇਵਾ ਸਾਨੂੰ ਲਈ ਹੈ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜੇ ਕੋਈ ਸੇਵਾ ਕਰ ਰਿਹਾ ਹੈ ਤੇ ਉਹਦੀ ਸੇਵਾ 'ਚ ਵਿਗੜਨ ਪਾਉਣਾ ਇਹਦੇ ਪਿੱਛੇ ਕੀ ਸ਼ਰਾਰਤ ਹੈ ਕੀ ਸੋਚ ਹੈ ਅੱਜ 3:30 ਵਜੇ ਕਈ ਹੋਰ ਤੱਤ ਤੇ ਕਈ ਹੋਰ ਵੀਡੀਓ ਗ੍ਰਾਫਿਕ ਐਵਿਡੈਂਸ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਪੋਵਾਂਗੇ ਪੇਸ਼ ਕਰਾਂਗੇ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਸਚਾਈ ਸਾਹਮਣੇ ਰੱਖਦੇ ਆਵਾਂਗੇ ਔਰ ਲੋਕਾਂ ਨੂੰ ਸਚਾਈ ਨਾਲ ਤੱਥਾਂ ਨਾਲ ਜਾਣੂ ਕਰਾਉਂਦੇ ਰਵਾਂਗੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸਾਡੇ ਤੇ ਤਰਜ ਕਰਕੇ ਇਹ ਸਬੂਤ ਕੋਈ ਨਾ ਕੋਈ ਸਾਨੂੰ ਦੇ ਕੇ ਜਾ ਰਿਹਾ ਤੇ ਅਸੀਂ ਤੁਹਾਡੇ ਸਾਹਮਣੇ ਰੱਖਦੇ ਬੈਠੇ ਜੀ ਕਿਸਾਨ ਜਿਹੜੇ ਲੀਡਰ ਕਹਿ ਰਹੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ ਲਾਂ ਪਾਲਾ ਖਾਲੀ ਹੱਥੇ ਜਾ ਰਹੀ ਸੀ ਉਹ ਵੀ 101 ਕਿਸਾਨ ਦੇ ਸਾਥ ਨੂੰ ਤਾਂ ਵੀ ਉਹਨਾਂ ਨੂੰ ਰੋਕਿਆ ਗਿਆ ਤਾਂ ਵੀ ਉਹਨਾਂ ਤੇ ਅਤੂ ਗੈਸ ਦੇ ਗੋਲੇ ਵਾਰਾਏ ਗਏ ਕੀ ਕਰਨ ਲੱਗਦੇ ਆ ਜੀ ਬੜੀ ਮਾੜੀ ਗੱਲ ਆ ਜੀ ਸ਼ਾਂਤਮਈ ਢੰਗ 101 ਕਿਸਾਨ ਦੱਸੋ ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ ਜਿੰਨੀ ਦਿੱਲੀ ਵਾਲਿਆਂ ਦੀ ਆ ਉਸ ਤੋਂ ਵੱਧ ਸਾઠી ਆ ਸਰ ਲੋਗੋ ਨਹੀਂ ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ ਤੇ ਜੇ ਉਹ ਜਾ ਕੇ ਦਿੱਲੀ ਆਪ ਦੀ ਗੱਲ ਨਹੀਂ ਰੱਖ ਸਕਦਾ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਰੂੰਗਾ ਇਹਨੂੰ ਧੱਕਾਤੰਤਰ ਕਹੂੰਗਾ ਜਿੰਨੇ ਸਭ ਸਰਵ ਨੇ ਤੇ ਬਿੱਟੂ ਨੇ ਇਹ ਹੀ ਬੰਦਾ ਦਾਵਾ ਧੋਖਿਆ ਗਿਆ ਸੀਗਾ ਕਿ ਵੈਲਕਮ ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ ਤਾਂ ਕੀ ਗੋੜਿਆਂ ਨਾਲ ਹੀ ਵੈਲਕਮ ਕਰਨਾ ਸੀ ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ ਉਹ ਮੰਤਰੀ ਬਣ ਜਾਂਦਾ ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ ਜੀਤੇ ਜੀ ਸਾਹਿਬ ਲੋ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਹਨੇ ਹੀ ਚੰਗਾ ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਆ ਉਹਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਸੱਚੀ ਇਹ ਵੀ ਗੱਲ ਕਹੀ ਗਈ ਹੈ ਕਿ ਨਰੈਨ ਸਿੰਘ ਤੋੜੇ ਨੂੰ ਕਾਲੀਗੱਲ ਵੱਲੋਂ ਸਨਮਾਨਤ ਕਰ ਦੇਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੱਖਾਂ ਨੂੰ ਸਨਮਾਨਤ ਸ਼੍ਰੋਮਣੀ ਕਾਲੀਕਲ ਕਰਦਾ ਰਿਹਾ ਹੈ ਤਾਂ ਇੱਕ ਭਾਵਨਾ ਦੇ ਮੈਂ ਜੁੜਾ ਕਿ ਉਹਨਾਂ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆ ਆਪ ਲੋ ਪੈਦਲ ਬਿਟੂ ਜਿਹਨੂੰ ਅਕਲ ਦੀ ਏਟੀ ਵੱਡੀ ਘਾਟ ਹੈ ਉਹ ਸਮਝ ਬੰਦਾ ਪਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਦੇ ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਪਾਪਾ ਦਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ ਕੋਸ ਗਾਲਾਂ ਕੱਢਦਾ ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਤੇ ਹਮੇਸ਼ਾ ਨੂੰ ਪਿਓ ਦੱਸਦਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜੀਰੀ ਤੇ ਆਪ ਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉੰਨੀ ਚੰਗੀ ਔਰ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮੌਲ ਕਰਾਫ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜਰੂਰ ਮਿਲ ਜੂ